ਲੋਕ ਸਭਾ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਦੇ ਹੱਕ ਵਿੱਚ ਫਾਜ਼ਿਲਕਾ ਵਿੱਚ ਸਾਬਕਾ ਸਿਹਤ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਣੀ, ਸਾਬਕਾ ਮਾਰਕੀਟ ਕਮੇਟੀ ਚੇਅਰਮੈਨ ਅਸ਼ੋਕ ਜ਼ਿਆਰਤ, ਨਗਰ ਕੌਂਸਲ ਸਾਬਕਾ ਪ੍ਰਧਾਨ ਅਨਿਲ ਸੇਠੀ, ਬਾਬੂ ਰਾਮ ਛੋਕਰਾ, ਬੰਟੂ ਮੈਣੀ ਅਤੇ ਹੋਰ ਵੱਖ-ਵੱਖ ਆਗੂਆਂ ਵੱਲੋਂ ਅੱਜ ਤੜਕਸਾਰ ਵਾਰਡ ਨੰਬਰ ਦੋ ਵਿੱਚ ਘਰ ਵਿੱਚ ਜਾ ਕੇ ਲੋਕਾਂ ਕੋਲੋਂ ਭਾਜਪਾ ਦੇ ਹੱਕ ਵਿੱਚ ਵੋਟਾਂ ਮੰਗੀਆਂ ਗਈਆਂ। ਉਹਨਾਂ ਦੇ ਨਾਲ ਅੰਕੁਸ਼ ਫੁਟੇਲਾ ਤੇ ਵਿੱਕੀ ਬਜਾਜ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇੱਥੇ ਬੋਲਦੇ ਹੋਏ ਸਾਬਕਾ ਸਿਹਤ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਣੀ ਨੇ ਕਿਹਾ ਕਿ ਹਿੰਦੁਸਤਾਨ ਨੂੰ ਦੁਨੀਆ ਵਿੱਚ ਅੱਗੇ ਲਿਆਉਣ ਵਾਲੀ ਭਾਜਪਾ ਸਰਕਾਰ ਹੈ ਅਤੇ ਇਹਨੂੰ ਹੋਰ ਅੱਗੇ ਲੈ ਕੇ ਜਾਏਗੀ, ਕਿਉਂਕਿ ਦੁਨੀਆ ਵਿੱਚ ਨਾਮਨਾ ਖਟਾਨ ਵਿੱਚ ਨਰਿੰਦਰ ਮੋਦੀ ਨੇ ਬੜਾ ਵੱਡਾ ਹੱਥ ਨਿਭਾਇਆ ਹੈ, ਬੜਾ ਵੱਡਾ ਸਾਥ ਦਿੱਤਾ ਹੈ। ਇਸ ਲਈ ਭਾਜਪਾ ਦੇ ਹੱਕ ਵਿੱਚ ਵੋਟ ਦੇਣ ਦਾ ਹੱਕ ਬਣਦਾ ਹੈ। ਲੋਕਾਂ ਨੂੰ ਅਪੀਲ ਕਰਦੇ ਹਨ ਕਿ ਭਾਜਪਾ ਦੇ ਹੱਕ ਵਿੱਚ ਵੋਟਾਂ ਦਿੱਤੀਆਂ ਜਾਣ ਤਾਂ ਜੋ ਦੇਸ਼ ਤਰੱਕੀ ਕਰ ਸਕੇ। ਭਾਜਪਾ ਹੀ ਇੱਕ ਅਜਿਹੀ ਸਰਕਾਰ ਹੈ ਜੋ ਬਿਨਾਂ ਭੇਦਭਾਵ ਲੋਕਾਂ ਦਾ ਕੰਮ ਕਰਦੀ ਹੈ। ਉਹਨਾਂ ਕਿਹਾ ਕਿ ਕਾਂਗਰਸ, ਅਕਾਲੀ ਅਤੇ ਆਮ ਆਦਮੀ ਲੋਟੂ ਟੋਲੇ ਹਨ। ਹੋਰ ਕੀ ਕੁਝ ਕਿਹਾ ਗਿਆ ਇਸ ਮੌਕੇ ਬੋਲਦੇ ਹੋਏ ਚਾ ਸਾਬਕਾ ਸਿਹਤ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਣੀ ਨੇ ਕੀ ਕੀ ਅਪੀਲ ਕੀਤੀ ਅਤੇ ਲੋਕਾਂ ਨੂੰ ਭਾਜਪਾ ਦੇ ਹੱਕ ਵਿੱਚ ਵੋਟਾਂ ਪਾਉਣ ਲਈ ਕਿਹਾ ਅਤੇ ਇਹ ਚੈਲੰਜ ਕੀਤਾ ਕਿ ਆਉਣ ਵਾਲੀ ਸਰਕਾਰ ਮੋਦੀ ਸਰਕਾਰ ਹੈ ਅਤੇ ਦੇਸ਼ ਵਿੱਚ ਮੋਦੀ ਸਰਕਾਰ ਦਾ ਬਣਨਾ ਤੈਅ ਹੈ, ਇਸ ਲਈ ਕਿਸੇ ਹੋਰ ਪਾਰਟੀਆਂ ਨੂੰ ਵੋਟਾਂ ਪਾ ਕੇ ਆਪਣੀਆਂ ਵੋਟਾਂ ਖਰਾਬ ਨਾ ਕੀਤੀਆਂ ਜਾਣ। ਇੱਥੇ ਬੋਲਦੇ ਉਹਨਾਂ ਨੇ ਵਿਰੋਧੀਆਂ ਨੂੰ ਕਰੜੇ ਹੱਥੀਂ ਲਿਆ ਤੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ, ਰਾਣਾ ਸੋਢੀ ਜਿੰਦਾਬਾਦ, ਚੌਧਰੀ ਸੁਰਜੀਤ ਕੁਮਾਰ ਜਿਆਣੀ ਜਿੰਦਾਬਾਦ।
ਹਾਂਜੀ ਮੰਤਰੀ, ਇਸ ਤੜਕਸਾਰ ਵਾਰਡਾਂ ਵਿੱਚ ਜਾਇਆ ਜਾ ਰਿਹਾ ਹੈ, ਕੀ ਚੱਕਰ ਹੈ ਤੇ ਲੋਕ ਕਿਵੇਂ ਮਿਲ ਰਹੇ ਨੇ ਜੀ?
ਦੇਖੋ ਜੀ, ਕੀ ਹੈ ਕਿ ਫਾਜ਼ਿਲਕਾ ਦੇ ਲੋਕ ਭਾਰਤੀ ਜਨਤਾ ਪਾਰਟੀ ਨੂੰ, ਨਰਿੰਦਰ ਮੋਦੀ ਨੂੰ, ਕਮਲ ਦੇ ਫੁੱਲ ਨੂੰ ਪਿਆਰ ਕਰਦੇ ਹੈ। ਪਿਆਰ ਕਰਨ ਦਾ ਕਾਰਨ ਕੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਪਾਰਟੀ ਦੇ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕਰਾਇਆ ਕੀਤਾ ਸੀ ਤੇ ਜੋ ਅਸੀਂ ਵਾਅਦੇ ਕੀਤੇ ਫਾਜ਼ਿਲਕਾ 'ਚ ਅਸੀਂ ਪੂਰੇ ਕੀਤੇ ਔਰ ਲੋਕ ਅੱਜ ਸਾਡੇ ਤੇ ਹੀ ਉਮੀਦ ਕਰਦੇ ਨੇ। ਕਾਂਗਰਸ ਤੇ ਕੋਈ ਉਮੀਦ ਨਹੀਂ ਕਰਦਾ। ਆਮ ਆਦਮੀ ਪਾਰਟੀ ਢਾਈ ਸਾਲ 'ਚ ਜੋ ਬੁਰਾ ਹਾਲ ਪੰਜਾਬ ਦਾ ਕੀਤਾ ਹੈ, ਲਾਅ ਐਂਡ ਆਰਡਰ ਜਿਹੜਾ ਸਤਿਆਨਾਸ਼ ਕੀਤਾ ਹੈ, ਮੋਟਰਸਾਈਕਲ ਚੋਰੀ, ਚੈਨ ਜ਼ਬਤੀ, ਮਤਲਬ ਕਿੰਨਾ ਕੁਛ ਇੱਥੇ ਰਿਸ਼ਵਤਖੋਰੀ, ਨਸ਼ਾਖੋਰੀ, ਸਭ ਕੁਝ ਵਧਿਆ ਪਿਆ ਹੈ। ਮੈਂ ਕਿਹਾ ਇਸ ਕਰਕੇ ਲੋਕ ਜਿਹੜੇ ਆ ਘਰਾਂ ਤੋਂ ਬਾਹਰ ਆ ਕੇ ਬੜਾ ਮਾਨ ਸਨਮਾਨ ਕਰਕੇ ਔਰ ਪੂਰਾ ਵਿਸ਼ਵਾਸ ਦੇ ਰਹੇ ਨੇ ਕਿ ਅਸੀਂ ਵੋਟਾਂ ਪਾਵਾਂਗੇ ਵੀ, ਪਵਾਵਾਂਗੇ ਵੀ। ਜਦੋਂ ਕਾਂਗਰਸ ਦਾ ਨਾਂ ਲੈਂਦੇ ਆ, ਉਹਨਾਂ ਸਭ ਨੂੰ ਪਤਾ ਹੈ ਕਾਂਗਰਸ ਨੇ ਗੱਲਾਂ ਕੀਤੀਆਂ, ਆਮ ਆਦਮੀ ਪਾਰਟੀ ਨੇ, ਅਕਾਲੀ ਦਲ ਨੇ, ਇਹ ਸਮਝ ਆ ਚੁੱਕੀ ਹੈ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਜੁੜ ਚੁੱਕੇ ਨੇ। ਗੱਲ ਕਰੋ ਵੀ ਸਾਡੇ ਵੱਲੋਂ ਨਹੀਂ, ਇੱਥੇ ਐਮਐਲਏ ਕੌਣ ਸੀ, ਮੰਤਰੀ ਕੌਣ ਸੀ, ਮਰਨ ਵਰਤ ਤੇ ਕੌਣ ਬੈਠਾ?
ਸਰ, ਪਿਛਲੇ ਦਿਨਾਂ ਬਾਦਲ ਸਾਹਿਬ ਆਏ।
ਐਵੇਂ ਤਾਂ ਬੜੇ ਹੋਰ ਬੜੇ ਜ਼ੋਰ ਮਾਰਦੇ ਸੀਗੇ। ਐਵੇਂ ਕਹਿੰਦੇ ਚਲੋ ਬਾਦਲ ਸਰਕਾਰ ਸੀ, ਉਹਦੇ ਵਿੱਚ ਅਸੀਂ ਮੈਂ ਐਮਐਲਏ ਵੀ ਮਿਨਿਸਟਰ ਸੀ ਔਰ ਐਮਐਲਏ ਔਰ ਮਿਨਿਸਟਰ ਐਮਐਲਏ ਲੋਕ ਬਣਾਉਂਦੇ ਨੇ, ਲੋਕਾਂ ਦੀ ਤਾਕਤ ਨਾਲ ਕੰਮ ਹੁੰਦਾ ਹੈ। ਲੋਕਾਂ ਨੇ ਤਾਕਤ ਸਾਨੂੰ ਦਿੱਤੀ ਪੰਦਰਾਂ ਸਾਲ ਅਸੀਂ ਫਾਜ਼ਿਲਕਾ ਦਾ ਡਿਵੈਲਪਮੈਂਟ, ਇਲਾਕੇ ਦਾ ਡਿਵੈਲਪਮੈਂਟ, ਵਿਕਾਸ ਕੀਤਾ, ਜੋ ਕੰਮ ਕੋਈ ਨਹੀਂ ਕਰ ਸਕਦਾ ਸੀ ਅਸੀਂ ਕੀਤਾ। ਉਹਦੇ ਵਿੱਚ ਕਾਂਗਰਸ ਦੇ ਲੋਕ ਵਗੈਰਾ ਮਜ਼ਾਕ ਕਰਦੇ ਸੀਗੇ। ਹੁਣ ਅਕਾਲੀ ਦਲ ਕਹਿੰਦੇ ਅਸੀਂ ਕੀਤਾ, ਤਾਂ ਉਹ ਉਹਨਾਂ ਦੇ ਗਲਤ ਹੈ ਕਹਿਣਾ। ਇਹ ਜਿਹੜੇ ਪੁਲ ਬਣਾਏ ਅਸੀਂ ਤੇ ਫਿਰੋਜ਼ਪੁਰ ਜਿਹੜੇ ਸੇਖੋਂ ਸਾਹਿਬ ਸੀਗੇ, ਪੁੱਛੇ ਕੀ ਹੋਇਆ ਉੱਥੇ? ਆ ਮਤਲਬ ਇੱਧਰ ਅਕਾਲੀ ਦਲ ਦੇ ਐਮਐਲਏ ਸੀਗੇ ਔਰ ਮਲੋਟ ਅ, ਮੁਕਤਸਰ ਅਕਾਲੀ ਦਲ ਦੇ ਐਮਐਲਏ ਸੀ, ਅਜੇ ਤੱਕ ਕੋਈ ਬਿਲਡਿੰਗਾਂ ਹੀ ਨਹੀਂ ਬਣੀਆਂ। ਇਹ ਐਮਐਲਏ ਜਿਹੜੇ ਲੋਕਾਂ ਦੀ ਤਾਕਤ ਨਾਲ ਕੋਈ ਬੰਦਾ ਕੰਮ ਕਰਨ ਵਾਲਾ ਮੱਥਾ ਮਾਰਨਾ ਪੈਂਦਾ ਹੈ। ਇਹ ਅੰਡਰ ਬ੍ਰਿਜ, ਓਵਰ ਬ੍ਰਿਜ, ਚੌੜੀਆਂ ਸੜਕਾਂ, ਅਸੀਂ ਜਾ ਜਾ ਕੇ ਧਰਨੇ ਵੀ ਦੇ ਕੇ ਆਪ ਦੀ ਸਰਕਾਰ ਦੇ ਉੱਥੇ ਜਾਂ ਕਾਂਗਰਸ ਦੀ ਸਰਕਾਰ ਸੀ ਤਾਂ ਵੀ ਅਸੀਂ ਮਿਲ ਕੇ ਕੈਂਸਰ ਹਸਪੀਟਲ ਮੈਂ ਲੈ ਕੇ ਆਂਦਾ। ਸੈਂਟਰ 'ਚ ਕਾਂਗਰਸ ਦੀ ਸਰਕਾਰ ਸੀ ਜਦੋਂ ਮੈਂ ਕੈਂਸਰ ਹਸਪੀਟਲ ਮਨਜ਼ੂਰ ਕਰਾਇਆ ਸੀਗਾ। ਕੰਮ ਜਿਹੜੇ ਲੋਕਾਂ ਦੀ ਤਾਕਤ ਨੂੰ ਸਹੀ ਇਸਤੇਮਾਲ ਕਰੋ ਤਾਂ ਕੰਮ ਹੁੰਦਾ ਹੈ। ਇਹਨਾਂ ਨੇ ਕਿਸੇ ਨੇ ਵੀ ਇਸਤੇਮਾਲ ਸਹੀ ਨਹੀਂ ਕੀਤਾ, ਆਪਦੇ ਢਿੱਡ ਵਾਸਤੇ ਕੀਤਾ।
ਵਾਰਡ ਨੰਬਰ ਦੋ ਵਿੱਚ ਅੱਜ ਸਵੇਰ ਨੂੰ ਗਏ ਹੋ, ਕੀ ਕਹਿਣਾ ਲੋਕਾਂ ਦਾ ਤੇ ਕੀ ਹੁੰਗਾਰਾ ਜੀ?
ਦੇਖੋ, ਫਾਜ਼ਿਲਕਾ 'ਚ ਮੈਂ ਜ਼ਿਆਦਾ ਤਾਂ ਨਹੀਂ ਕਹਿੰਦਾ, ਅੱਸੀ ਪਰਸੈਂਟ ਲੋਕ ਭਾਰਤੀ ਜਨਤਾ ਪਾਰਟੀ ਨਾਲ ਕਿ ਆਓ ਭਾਰਤੀ ਜਨਤਾ ਪਾਰਟੀ ਨੂੰ ਵੋਟ ਦਈਏ, ਕਿਸੇ ਤਰ੍ਹਾਂ ਦੀ ਗਲਤੀ ਨਾ ਕਰੋ। ਆਮ ਆਦਮੀ ਪਾਰਟੀ ਨੇ ਜੋ ਬੁਰਾ ਹਾਲ ਕੀਤਾ ਔਰ ਬੁਰਾ ਹਾਲ ਨਾ ਕਰਾਈਏ। ਆਪਣੇ ਬੱਚਿਆਂ ਵਾਸਤੇ, ਆਪਣੇ ਸ਼ਹਿਰ ਵਾਸਤੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਦਿਓ। ਕਾਂਗਰਸ ਨੂੰ ਵੋਟ ਦੇਣਾ, ਆਮ ਆਦਮੀ ਪਾਰਟੀ ਨੂੰ ਵੋਟ ਦੇਣਾ, ਅਕਾਲੀ ਨੂੰ ਵੋਟ ਦੇਣਾ ਵਿਅਰਥ ਹੈ। ਅੱਜ ਹਰੇਕ ਬੰਦਾ ਕਹਿੰਦਾ ਵੀ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਬਣ ਚੁੱਕਿਆ ਲੋਕਾਂ ਦੇ ਦਿਲਾਂ ਦੇ ਵਿੱਚ। ਔਰ ਜੇ- ਜੇ ਅਗਰ ਤੁਸੀਂ ਸ਼ੇਰ ਸਿੰਘ ਨੂੰ ਪੁੱਛੀਏ ਕਿ ਤੈਨੂੰ ਵੋਟਾਂ ਪਾ ਦਈਏ ਤੇ ਕੀ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣੇਗਾ, ਉਹ ਨਾ ਕਰਦਾ ਵੀ ਪ੍ਰਧਾਨ ਮੰਤਰੀ ਸ਼ੇਰ ਸਿੰਘ ਦੇ ਆਪ ਦੇ ਮੂੰਹ ਤੇ ਕਹੂਗਾ ਵੀ ਪ੍ਰਧਾਨ ਮੰਤਰੀ ਮੋਦੀ ਬਣੂਗਾ। ਐਵੇਂ ਤੁਸੀਂ ਐਮਐਲਏ ਸਾਹਮਣੇ ਨੂੰ ਪੁੱਛ ਲਓ ਕਿ ਤੂੰ ਵੋਟਾਂ ਪਵਾ ਕੇ ਕੇਜਰੀਵਾਲ ਨੂੰ ਪ੍ਰਧਾਨ ਮੰਤਰੀ ਬਣਾ ਦੇਗਾ, ਤਾਂ ਉਹ ਵੀ ਮਨਾ ਕਰੇਗਾ, ਉਹ ਕਹੇਗਾ ਬਣੇਗਾ ਤਾਂ ਮੋਦੀ। ਇਸੇ ਤਰ੍ਹਾਂ ਤੁਸੀਂ ਬਾਦਲ ਸਾਹਿਬ ਦੇ ਪਰਿਵਾਰ ਨੂੰ ਕਿਸੇ ਨੂੰ ਪੁੱਛ ਲਓ, ਸਾਰੇ ਕਹਿੰਦੇ ਮੋਦੀ। ਛੋਟੇ ਸੋਲਾਂ ਸਾਲ ਦੇ ਬੱਚੇ, ਅੱਸੀ ਸਾਲ ਦੇ ਬਜ਼ੁਰਗ ਤੱਕ ਕਿਸੇ ਨੂੰ ਵੀ ਪੁੱਛੋਗੇ ਤਾਂ ਹਰੇਕ ਦੇ ਦਿਲ 'ਚ ਵਿੱਚ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਬਣੇਗਾ। ਜਦੋਂ ਸਾਡੇ ਦਿਲਾਂ 'ਚ ਹੈ ਮੋਦੀ ਬਣੇਗਾ, ਤਾਂ ਅਸੀਂ ਕਿਉਂ ਨਾ ਉਹਦੇ ਨਾਲ ਜੁੜ ਕੇ ਆਪਣਾ ਵਿਕਾਸ ਔਰ ਬੱਚਿਆਂ ਦਾ ਆਪਣਾ ਭਲਾ ਕਰਾਈਏ। ਇਹ ਲੋਕਾਂ ਨੂੰ ਸਮਝਣਾ ਚਾਹੀਦਾ ਹੈ। ਅਗਰ ਚੋਰੀ ਡਾਕੇ ਸ਼ਹਿਰ ਨੂੰ ਉਜਾੜਨਾ ਹੈ, ਜ਼ਿਮੀਂਦਾਰਾਂ ਨੇ ਟਰਾਂਸਫਰ ਚੋਰੀ ਕਰਾਣੇ ਹੈ, ਮੋਟਰਸਾਈਕਲ ਚੋਰੀ ਕਰਾਣੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।